Hello everyone, welcome to our vlog. ਤੇ ਅੱਜ ਦਾ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਅੱਜ ਆਪਾਂ ਬਣਾਏ ਸੀ ਛੋਲੇ, ਜਿਹੜੇ ਕਿ ਚਾਹ ਪੱਤੀ ਵਾਲੇ ਹੁੰਦੇ ਨੇ। ਜੇਕਰ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਸਾਨੂੰ ਦੱਸ ਦਿਓ, ਕਮੈਂਟ ਕਰ ਦਿਓ, ਆਪਾਂ ਬਣਾ ਦੇਵਾਂਗੇ, ਤੁਹਾਨੂੰ ਇਹਦੀ ਰੈਸਪੀ ਦੇ ਦਿਆਂਗੇ। ਤੇ ਉਸ ਤੋਂ ਬਾਅਦ ਕੁਲਚੇ ਜੋ ਸੀ, ਕੁਲਚੇ ਆਪਾਂ ਰੈਡੀਮੇਡ ਮੰਗਵਾ ਲਏ ਸੀਗੇ ਕਿੱਟੀ ਵਾਲੇ। ਤੇ ਸਾਡੀ ਚਟਨੀ ਆਲਮੋਸਟ ਰੈਡੀ ਆ। ਲਓ ਜੀ, ਸਾਡੇ ਕੁਲਚੇ ਬਣ ਕੇ ਹੋ ਗਏ ਨੇ ਰੈਡੀ ਤੇ ਇਹਨਾਂ ਦਾ ਟੇਸਟ ਬਿਲਕੁਲ ਹੀ ਬਾਜ਼ਾਰ ਵਰਗਾ ਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਰੈਸਪੀ ਚਾਹੀਦੀ ਆ ਤਾਂ ਤੁਸੀਂ ਸਾਨੂੰ ਜ਼ਰੂਰ ਦੱਸੋ। ਜਦੋਂ ਆਪਾਂ ਬਾਹਰ ਜਾਂਦੇ ਹਾਂ ਕੁਲਚੇ ਜਾਂ ਹੈ ਨਾ ਨਾਨ ਵਗੈਰਾ ਖਾਣ ਲਈ, ਤੇ ਉਹਨਾਂ ਦੇ ਨਾਲ ਆਪਾਂ ਨੂੰ ਇੱਕ ਬਹੁਤ ਟੇਸਟੀ ਚਟਨੀ ਸਰਵ ਕੀਤੀ ਜਾਂਦੀ ਹੈ, ਜਿਹਦੇ ਵਿੱਚ ਨਾ ਪਿਆਜ਼ ਵਗੈਰਾ ਵੀ ਹੁੰਦੇ ਨੇ। ਉਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਤੁਸੀਂ ਆਲੂ ਲੈ ਲੈਣੇ ਨੇ, ਪਿਆਜ਼ ਲੈ ਲੈਣੇ ਨੇ ਤੇ ਹਰੀ ਮਿਰਚ ਜੋ ਵੀ ਹੈ ਨਾ ਪਾ ਲੈਣਾ, ਸਾਰੀ ਚੀਜ਼ਾਂ ਜੋ ਤੁਹਾਡੇ ਕੋਲ ਹੈ। ਟਮਾਟਰ ਆਪਸ਼ਨਲ ਆ। ਤੇ ਉਸ ਤੋਂ ਬਾਅਦ ਉਹਦੇ 'ਚ ਪਾ ਲੈਣਾ ਤੁਸੀਂ ਨਮਕ ਤੇ ਆਪਣੀ ਲਾਲ ਮਿਰਚ ਵੀ ਐਡ ਕਰ ਲੈਣੀ ਆ। ਤੇ ਇੱਕ ਇੰਗਰੀਡੀਐਂਟ ਆ ਉਹਦੇ ਵਿੱਚ ਜਿਹੜਾ ਕਿ ਚਾਟ ਮਸਾਲਾ, ਤੇ ਬਹੁਤ ਸਪਾਈਸੀ ਜਿਹੀ ਹੁੰਦੀ ਆ, ਬਹੁਤ ਟੇਸਟੀ ਲੱਗਦੀ ਆ। ਤੇ ਸਭ ਤੋਂ ਜ਼ਰੂਰੀ ਮੇਨ ਹੁੰਦਾ ਉਹਦੇ 'ਚ ਜਿਹੜਾ ਆਪਾਂ ਹਮੇਸ਼ਾ ਪਾਉਣਾ ਵਾ, ਉਹ ਹੁੰਦਾ ਇਮਲੀ ਦਾ ਪਾਣੀ, ਠੀਕ ਆ। ਇਮਲੀ ਦਾ ਪਾਣੀ ਪਾਉਣ ਨਾਲ ਇਹਦਾ ਬਹੁਤ ਵਧੀਆ ਟੇਸਟ ਆਉਂਦਾ, ਠੀਕ ਆ। ਜਿਹੜੇ ਜਿਹੜੇ ਲੋਕ ਬਾਹਰ ਖਾਣ ਜਾਂਦੇ ਨੇ ਨਾ, ਉਹਨਾਂ ਨੂੰ ਜ਼ਰੂਰ ਪਤਾ ਹੋਣਾ। ਮੈਂ ਬਣਾ ਰਹੀ ਹਾਂ, ਮੇਰੇ ਬਣਾਉਂਦੀ ਬਣਾਉਂਦੀ ਦੇ ਮੂੰਹ 'ਚ ਵੀ ਪਾਣੀ ਆ ਰਿਹਾ। ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਿਓ ਜਦੋਂ ਵੀ ਤੁਹਾਨੂੰ ਟਾਈਮ ਲੱਗੇ। ਬਹੁਤ ਈਜ਼ੀ ਆ, ਬਸ ਵੈਜੀਟੇਬਲ ਨੂੰ ਸਾਰੀਆਂ ਨੂੰ ਕੱਟਣਾ ਆ। ਉਸ ਤੋਂ ਬਾਅਦ ਹੈ ਨਾ ਇਹਦੇ ਵਿੱਚ ਨਮਕ, ਮਿਰਚ, ਚਾਟ ਮਸਾਲਾ ਐਡ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਹ 'ਚ ਪਾਉਣਾ ਇਮਲੀ ਦਾ ਪਾਣੀ ਤੇ ਤੁਹਾਡੀ ਚਟਨੀ ਹੋ ਜਾਂਦੀ ਆ ਤਿਆਰ। ਤੇ ਕਰੋ ਇਹਨਾਂ ਨੂੰ ਕੁਲਚਿਆਂ ਦੇ ਨਾਲ ਇੰਜੋਏ, ਚਾਹੇ ਨਾਨ ਦੇ ਨਾਲ, ਜਿਹਦੇ ਨਾਲ ਮਰਜ਼ੀ। Thank you. Thanks for watching our vlog. ਤੁਸੀਂ ਵੀ ਬਣਾਓ ਘਰ 'ਚ ਟੇਸਟੀ ਟੇਸਟੀ ਰੈਸਪੀਜ਼ ਤੇ ਕਰੋ ਇੰਜੋਏ। Bye bye.